ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਅਤੇ ਮੈਂ SATNAM SINGH ਹਾਂ। ਸੁੱਖਣ ਵਾਲੇ ਜ਼ਿਲ੍ਹਾ ਫਰੀਦਕੋਟ ਤੋਂ ਰੁਪਿੰਦਰ ਕੌਰ ਦੇ ਰੂਪ ਵਿੱਚ ਇੱਕ ਹੋਰ ਮਹਿਲਾ ਆਈ, ਜਾਣੀ ਕਿ ਦੂਸਰੀ ਰੁਪਿੰਦਰ ਕੌਰ ਨੇ ਹੋਰ ਚਾੜਿਆ ਨਵਾਂ ਚੰਦ। ਇੱਕ ਵਸਦੇ ਰਸਦੇ ਪਰਿਵਾਰ ਨੂੰ ਕਿਸ ਤਰ੍ਹਾਂ ਉਜਾੜਿਆ, ਕਿਸ ਤਰ੍ਹਾਂ ਛੋਟੀਆਂ ਛੋਟੀਆਂ ਬੱਚੀਆਂ ਨੂੰ ਕੀਤਾ ਬੇਸਹਾਰਾ, ਪਰਿਵਾਰ ਦੇ ਮੂੰਹੋਂ ਖੁਦ ਹੀ ਤੁਹਾਨੂੰ ਸੁਣਾਉਣੇ ਹਾਂ। ਆਓ, ਕੀ ਹੈ ਸਾਰਾ ਮਾਮਲਾ ਅਤੇ ਕਿਵੇਂ ਇਸ ਡੈਣ ਨੇ ਇੱਕ ਹੋਰ ਆਪਣੇ ਪਤੀ ਨੂੰ ਖਾਧਾ ਦੂਸਰੀ ਰੁਪਿੰਦਰ ਕੌਰ ਨੇ। ਧੰਨਵਾਦ, ਸਤਿ ਸ੍ਰੀ ਅਕਾਲ।
ਤੁਹਾਨੂੰ ਤੁਹਾਡੀ ਨੂੰਹ ਤੇ ਪਹਿਲਾਂ ਥੋੜਾ ਮੋਟਾ ਵੀ ਨਹੀਂ ਸ਼ੱਕ ਹੋਇਆ ਸੀਗਾ ਜਦੋਂ ਉਹਨੇ?
ਨਹੀਂ ਪੁੱਤ, ਸਾਨੂੰ ਤਾਂ ਜਮੇ ਨੀ ਸ਼ੱਕ ਸੀ ਉਹ ਤੇ, ਸਾਡੇ ਨਾਲ ਮਿੱਠੀ ਰਹੀ ਪੁੱਤ।
ਹੂੰ। ਹੂੰ।
ਸਾਡੇ ਖਪਾ ਕੇ ਵੀ ਸਾਡੇ ਮੇਰੇ ਪੁੱਤ ਨੂੰ ਸਾਡੇ ਵਿੱਚ ਬੈਠੀ ਰਹੀ। ਜਦ ਭਾਲਣ ਜਾਇਆ ਕਰਗੇ ਨਾਲ, ਉਹ ਤੁਸੀਂ ਇੱਧਰ ਵਗ ਜਾਓ, ਅਸੀਂ ਇੱਧਰ ਵਗ ਜਾਣਾ, ਸਾਨੂੰ ਐਂ ਲਾਰਾਂ ਤੇ ਲਾਈ ਰੱਖਿਆ ਤਾਂ ਮਾਲਕ ਨੇ ਪਤਾ ਨਹੀਂ ਕਿਵੇਂ ਸਾਨੂੰ ਲਾਸ਼ ਲੱਭ ਗਈ।
ਹੂੰ।
ਉਹਨਾਂ ਨੂੰ ਮਿਲਣਾ ਸੀ।
ਮਤਲਬ ਕਿ ਉਹਦਾ ਕੁੜੀ ਦਾ ਜਿਹੜਾ ਤੁਹਾਡੀ ਨੂੰਹ ਦਾ ਪੇਕਾ ਪਰਿਵਾਰ ਸੀ, ਉਹਦੀ ਮਾਤਾ ਵੀ ਉਹਦੇ ਨਾਲ ਇੱਥੇ ਆ ਗਈ ਸੀ?
ਮਾਂ ਜੇ ਮਾਂ ਨੇ ਕਰਾਇਆ ਜੀ ਕੰਮ ਇਹ, ਉਹਦੀ ਮਾਂ ਨੇ।
ਹੂੰ।
ਉਹਦੀ ਮਾਂ ਨੇ ਕਰਾਇਆ, ਮਾਵਾਂ ਧੀਆਂ ਨੇ ਦੋਨਾਂ ਨੇ ਕੀਤਾ ਕੰਮ ਇਹ, ਬੰਦਿਆਂ ਨੂੰ ਮਗਰ ਲਾ ਲਿਆ ਮਾਵਾਂ ਧੀਆਂ ਨੇ।
ਹੂੰ।
ਬਸ ਸਾਨੂੰ ਉਹਦੀ ਮਾਂ ਦਾ ਜੀ ਪੂਰਾ ਪੂਰਾ ਡਰ ਹੀ ਹੈ। ਮੇਰੀਆਂ ਪੋਤੀਆਂ ਨੂੰ ਜਦੋਂ ਸਕੂਲ ਜਾਂਦੀਆਂ ਸਾਨੂੰ ਡਰ ਹੈ ਵੀ ਕਿਸੇ ਤੋਂ ਚੁਕਾ ਨਾ ਦੇਵੇ ਸਾਨੂੰ, ਉਹਦਾ ਪੂਰਾ ਡਰ ਹੀ ਹੈ ਉਹਦੀ ਮਾਂ ਦਾ, ਪ੍ਰੀਤ ਦੀ ਦਾ ਸਾਨੂੰ ਡਰ ਹੈ ਜੀ।
ਹੂੰ। ਹੂੰ। ਹੂੰ।
ਅਸੀਂ ਜਾਣੇ ਜਿੰਨਾ ਚਿਰ ਆਉਂਦੀਆਂ ਨੀ, ਕਿਉਂ ਉਹਨਾਂ ਦਾ ਦਾਦਾ ਜੀ ਦੇ ਲੱਤ ਦੁਖਦੀ ਆ, ਤਾਂ ਤੁਰਿਆ ਨੀ ਜਾਂਦਾ ਮੈਥੋਂ, ਪੁੱਤ ਮੁੱਕ ਜਾਣ ਫਿਰ ਕਿੱਥੇ ਹੌਸਲੇ।